ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਕਿਰਤੀ ਇਨਸਾਨਾਂ ਦੀਆਂ ਵਿਖਾਉਂਦੇ ਰਹਿੰਦੇ ਆ, ਮੈਂ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਕਿਰਤੀ ਇਨਸਾਨਾਂ ਦੀਆਂ ਭੈਣਾਂ ਵੀ ਕੰਮ ਕਰਦੀਆਂ ਨੇ ਤੇ ਨਾਲ ਵੀਰ ਵੀ ਕੰਮ ਕਰਦੇ ਆ। ਤੁਸੀਂ ਝੋਨਾ ਲਾਉਂਦੇ ਵੀ ਵੇਖਦੇ ਹੋ ਤੇ ਕਣਕਾਂ ਵੱਢਦੇ ਵੀ ਵੇਖਦੇ ਹੋ। ਇਸ ਸਾਲ ਵਾਢੀ ਨਹੀਂ ਚੱਲੀ ਤੇ ਵੀਰੇ ਹੋਰਾਂ ਨੇ ਗਰੁੱਪ ਬਣਾਇਆ ਵੀ ਇਹ ਤੂੜੀ ਪਾਉਂਦੇ ਆ। ਅਕਸਰ ਆਪਾਂ ਬੰਦੇ ਵੇਖਦੇ ਹੁੰਦੇ ਆ ਤੂੜੀ ਪਾਉਂਦੇ, ਤੇ ਨਾਲ ਬੀਬੀਆਂ ਵੀ ਤੂੜੀ ਪਾ ਰਹੀਆਂ ਨੇ। ਸਾਰਾ ਸਾਰਾ ਦਿਨ ਨਾਲੇ ਪਹਿਲਾਂ ਵਿਚਾਰੀਆਂ ਘਰਾਂ ਦੇ ਕੰਮ ਕਰਦੀਆਂ, ਫਿਰ ਮੈਨੂੰ ਲੱਗਦਾ ਇਹਨਾਂ ਨੂੰ ਅੱਠ ਅੱਠ ਨੌ ਨੌ ਵੱਜ ਜਾਂਦੇ ਆ ਇੱਥੇ ਕੰਮ ਕਰਾਉਂਦੇ ਆ। ਤੇ ਅੱਜ ਮੈਂ ਇਹਨਾਂ ਨਾਲ ਗੱਲ ਕਰੂੰਗਾ। ਆਹ ਵੇਖੋ, ਇਹਨਾਂ ਕਿਰਤੀ ਲੋਕਾਂ ਕਰਕੇ ਹੀ ਆਪਣਾ ਦੇਸ਼ ਖੜਾ, ਨਹੀਂ ਤੁਹਾਨੂੰ ਪਤਾ ਹੀ ਹੈ ਜ ਵਿਹਲੇ ਰਹਿ ਕੇ ਤਾਂ ਕੁਛ ਬਣਦਾ ਨਹੀਂ। ਇਹ ਵਿਚਾਰੇ ਕੰਮ ਕਰਦੇ ਆ ਤਾਂ ਲੋਕਾਂ ਦੇ ਪਸ਼ੂ ਰੱਜ ਕੇ ਖਾਂਦੇ ਆ। ਅਤੇ ਸਾਰਾ ਕੰਮ ਮਸ਼ੀਨਾਂ ਨਾਲ ਨਹੀਂ ਹੁੰਦਾ, ਜੇ ਆਪਾਂ ਆਖੀਏ ਮਸ਼ੀਨਾਂ ਨਾਲ ਹੋਊ। ਅਤੇ ਇਹਨਾਂ ਕਿਰਤੀਆਂ ਦਾ ਬਹੁਤ ਵੱਡਾ ਯੋਗਦਾਨ ਆ ਦੇਸ਼ ਦੇ ਵਿੱਚ। ਅਤੇ ਆਪਾਂ ਗੱਲ ਕਰਾਂਗੇ ਬਾਈ ਹੋਰਾਂ ਨਾਲ। ਆਪਣੀ ਤੂੜੀ ਪਾਉਣ ਆਏ ਸੀ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ। ਬਾਈ, ਪਹਿਲਾਂ ਨਾ ਮੈਂ ਅਕਸਰ ਦੇਖਦਾ ਹੁੰਦਾ, ਆਪਾਂ ਸ਼ੁਰੂ ਤੋਂ ਹੀ ਵੇਖਦੇ ਆਉਂਦੇ ਆ ਵੀ ਬੰਦੇ ਆਪਣੇ ਤੂੜੀ ਪਾਉਂਦੇ ਹੁੰਦੇ, ਪਰ ਅੱਜ ਕੱਲ੍ਹ ਮਾਈਆਂ ਵੀ ਸਾਥ ਦੇ ਰਹੀਆਂ ਹਨਾ।
ਹਾਂਜੀ। ਫਿਰ ਹਾਂਜੀ,
ਤੁਸੀਂ ਸਵੇਰ ਤੋਂ ਲੱਗੇ ਹੋਏ ਹੋ। ਤੇ ਮਾੜਾ ਜਿਹਾ ਆ ਜਾਓ, ਵੈਸੇ ਤਾਂ ਮੈਂ ਤੁਹਾਡਾ ਕੰਮ ਖੜਾ ਰਿਹਾ ਦੋ ਮਿੰਟ।
ਕੋਈ ਨਹੀਂ, ਕੋਈ ਨਾ।
ਹੂੰ ਕਿਹੜਾ ਪਿੰਡ ਆ ਬਾਈ ਤੁਹਾਡਾ?
ਅੱਛਾ ਜੀ। ਪਿੰਡ ਹਸਪਾਲ ਕਲਾਂ ਜੀ।
ਅੱਛਾ, ਤੁਸੀਂ ਪਿੰਡ ਦੇ ਵਿੱਚ ਵੀ ਕੰਮ ਕਰਦੇ ਹੋ, ਹੋਰਾਂ ਪਿੰਡਾਂ 'ਚ ਵੀ ਚੱਲ ਜਾਂਦੇ ਹੋ?
ਹਾਂਜੀ ਹਾਂ।
ਤੁਹਾਡੀ ਰੀਪਰ ਵਾਲਿਆਂ ਨਾਲ ਕੋਈ ਉਹ ਕੀਤੀ ਹੋਈ?
ਮਸ਼ੀਨ ਵਾਲਿਆਂ ਨੇ ਜੀ, ਹਾਂ।
ਅੱਛਾ,
ਮਸ਼ੀਨ ਵਾਲੇ ਲੈ ਕੇ ਜਾਂਦੇ ਇੱਥੇ, ਮੰਨ ਲਓ ਜਿੱਥੇ ਉਹਨਾਂ ਨੂੰ ਵਾਹਣ ਮਿਲਦਾ ਹੈ, ਉੱਥੇ ਤੂੜੀ ਬਣਾਉਂਦਾ ਜੀ, ਅਸੀਂ ਫਿਰ ਪਾਉਂਦਾ ਉਹਨਾਂ ਦੇ।
ਹਾਂਜੀ। ਅੱਛਾ ਅੱਛਾ ਜੀ।
ਹਾਂਜੀ ਹਾਂ।
ਕੀ ਹਿਸਾਬ ਕਿਤਾਬ ਹੁੰਦਾ ਤੁਹਾਡਾ ਤੂੜੀ ਪਾ?
ਸਾਡਾ ਜੀ ਟਰਾਲੀ ਦਾ ਸਾਢੇ ਤਿੰਨ ਸੌ ਰੁਪਈਆ ਜੀ।
ਸਾਢੇ ਤਿੰਨ ਸੌ ਰੁਪਇਆ ਟਰਾਲੀ ਦਾ ਲੈਂਦੇ ਹੋ।
ਹਾਂਜੀ, ਤਿੰਨ ਸੌ ਸੱਠ ਰੁਪਏ, ਤਿੰਨ ਸੌ ਸੱਤਰ, ਸਾਢੇ ਤਿੰਨ ਸੌ ਪਾਏ ਨੇ ਪੰਦਰਾਂ ਸੋਲਾਂ ਟਰਾਲੀਆਂ ਜੀ।
ਇੱਕ ਦਿਨ 'ਚ ਕਿੰਨੀਆਂ ਕੁ ਪਾ ਦਿੰਦੇ ਹੋ ਬਾਈ? ਪੰਦਰਾਂ ਸੋਲਾਂ ਟਰਾਲੀਆਂ ਪਾ ਦਿੰਦੇ ਹੋ।
ਹਾਂ, ਸੱਤ ਅੱਠ ਜਣੇ।
ਤੇ ਮੈਂ ਇੱਕ ਗੱਲ ਕਹਿਣਾ ਵੀ ਆਪਣੇ ਭਰਾਵਾਂ ਨੇ ਤਾਂ ਕੱਲ ਕੰਮ ਹੀ ਕਰਨਾ ਹੁੰਦਾ ਹਨਾ, ਚਾਹੇ ਖੇਤ ਦਾ ਕਰਨ, ਚਾਹੇ ਕੋਈ ਹੋਰ ਮਜ਼ਦੂਰੀ ਕਰਨਾ, ਪਰ ਭੈਣਾਂ ਨੇ ਵਿਚਾਰੀਆਂ ਨੇ ਕੰਮ ਘਰ ਦਾ ਵੀ ਕਰਨਾ ਹੁੰਦਾ ਨਾਲ, ਤੇ ਬੱਚੇ ਵੀ ਪੜ੍ਹਦੇ ਹੋਣੇ, ਉਹਨਾਂ ਨੂੰ ਵੀ ਤਿਆਰ ਕਰਕੇ ਭੇਜਣਾ ਹਨਾ।
ਹਾਂਜੀ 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 ਹਾਂ।
ਭੈਣੇ ਉਰੇ ਆ ਕੇ ਮਾੜਾ ਜਿਹਾ ਦੱਸ। ਆ ਜਾ, ਆ ਜਾ। ਨਹੀਂ, ਮੈਂ ਇੱਧਰ ਹੀ ਆਣਾ। ਹਾਂਜੀ ਵੀ ਭੈਣੇ, ਜਿਵੇਂ ਤੁਸੀਂ ਬੱਚਿਆਂ ਨੂੰ ਤਿਆਰ ਕਰਕੇ ਆਉਣਾ ਹੁੰਦਾ, ਮਜਬੂਰੀਆਂ ਤਾਂ ਬਹੁਤ ਹੁੰਦੀਆਂ।
ਹੁੰਦੀਆਂ ਤਾਂ ਹੈ ਵੀਰੇ, ਫਿਰ ਸਰਦਾ ਨਹੀਂ, ਕੀ ਕਰੀਏ।
ਅੱਛਾ, ਫਿਰ ਬੱਚਿਆਂ ਦਾ ਕਿਵੇਂ ਕਰਦੇ ਹੋ ਤੁਸੀਂ?
ਬੱਚੇ ਮਤਲਬ ਉਹਨਾਂ ਨੂੰ ਨਵਾ ਕੇ ਆ ਜਾਂਦੇ ਆ,
ਪਾਣੀ ਗਰਮ ਕਰੇ, ਨਵਾਇਆ ਜੀ।
ਹਾਂਜੀ।
ਰਾੜ ਲਾ ਦਿੰਦੇ ਹਾਂ ਸਵੇਰੇ, ਉਹ ਨਹਾ ਕੇ ਵਰਦੀਆਂ ਪਾ ਲੈਂਦੇ ਨੇ।
ਹੂੰ
ਇੱਕ ਮੇਰੀ ਗੁੜੀਆ ਗਈ, ਉਹ ਰੋਟੀ ਬਣਾ ਦਿੰਦੀ ਆ, ਬਸ ਉਹ ਚਲੇ ਜਾਂਦੇ ਨੇ ਫਿਰ, ਕਿਉਂਕਿ ਉਹ ਸਾਡੇ ਆਉਣ ਤੋਂ ਦੋ ਘੰਟੇ ਬਾਅਦ 'ਚ ਜਾਂਦੇ ਨੇ।
ਹਾਂਜੀ। ਅੱਛਾ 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 ਅੱਛਾ,
ਹਾਂ, ਉਹ ਦੋ ਘੰਟੇ ਬਾਅਦ 'ਚ ਜਾਂਦੇ।
ਅਸੀਂ ਪਹਿਲਾਂ ਆਏ ਨੇ ਜੀ।
ਅਸੀਂ ਛੇ ਵਜੇ ਘਰੋਂ ਆ ਜਾਂਦੇ ਹਾਂ।
ਠੀਕ ਹੈ।
ਜਾਂ
ਕਿੰਨੇ ਕਿੰਨੇ ਵੱਜ ਜਾਂਦੇ ਭੈਣੇ ਜਾਂਦਿਆਂ ਨੂੰ?
ਜਾਂਦੇ ਨੌ ਵਜੇ ਨੇ, ਤੜਕੇ ਸੁੱਤੇ ਪਿਆਂ ਨੂੰ ਛੱਡ ਕੇ ਆਉਂਦੇ ਹਾਂ, ਸੁੱਤੇ ਪਿਆਂ ਤੋਂ ਜਾਂਦੇ ਹਾਂ।
ਨੌ, ਸਾਢੇ ਨੌ।
ਅੱਛਾ, ਬਹੁਤ ਮਿਹਨਤ ਕਰਨੀ ਪੈਂਦੀ ਹੈ ਨਾ ਭੈਣੇ।
ਹਾਂ ਬਾਈ, ਮੈਂ ਤਾਂ ਫਿਰ ਕੀ ਕਰੀਏ ਭਾਈ, ਵੀ ਆਇਆ ਵੀ ਨਾ ਵੀ ਚੱਲ ਸਾਡੀ ਜ਼ਿੰਦਗੀ ਤਾਂ ਹੈਗੀ ਆ ਜੇ ਜੇ ਉਹਨਾਂ 'ਚ ਤਾਂ ਵਧੀਆ।
ਚੱਲ ਹਾਂ, ਇਹ ਵੀ ਗੱਲ ਹੈ ਨਾ।
ਹਾਂ ਬਈ।
ਦੇਖੋ ਦੋਸਤੋ, ਕਿੱਡੀ ਵੱਡੀ ਭੈਣ ਹੋਰਾਂ ਨੇ ਗੱਲ ਕਹੀ ਹੈ ਵੀ ਸਾਡੀ ਜ਼ਿੰਦਗੀ ਤਾਂ ਜਿਹੇ ਜੀ ਹੈਗੀ ਸੀ ਹੈਗੀ ਸੀ, ਵੀ ਆਪਣੇ ਬੱਚਿਆਂ ਦੀ ਜ਼ਿੰਦਗੀ ਸੁਧਰ ਜੇ। ਹਸਬੈਂਡ ਵਾਈਫ ਨੇ ਬਾਈ ਹੋਰੇ, ਭੈਣ ਹੋਰੇ। ਤੇ ਹੋਰ ਭੈਣੇ ਫਿਰ ਉਹ ਐ ਨਹੀਂ ਕਹਿੰਦੇ ਵੀ ਮੰਮੀ ਤੁਸੀਂ ਸੁਨੇਹਾ ਵਾਗੇ?
ਹੁਣ ਉਹ ਉਹਨਾਂ ਨੂੰ ਪਤਾ ਬਈ, ਉਹ ਵੀ ਸਮਝਦੇ ਨੇ ਮਜਬੂਰੀ।
ਅੱਛਾ।
ਮੰਨ ਕੇ ਲਾ ਲਓ ਵੀ ਜਾਂਦੇ ਜਦੋਂ ਜਾਂਦੇ ਆ, ਕਈ ਵਾਰੀ ਜਦੋਂ ਜਾਂਦੇ ਆ, ਕਈ ਕਈ ਵਾਰ ਤਾਂ ਉੱਠ ਵੀ ਖੜਦਾ।
ਅੱਛਾ ਅੱਛਾ ਜੀ।
ਛੋਟਾ ਤਾਂ ਮੇਰਾ, ਛੋਟੇ ਮੁੰਡੇ ਦਾ ਤਾਂ ਮੇਰੀ ਅੱਖ ਦਾ ਅੱਖ- ਜਿਹੜਾ ਮੁ- ਬੇਟਾ ਮੇਰਾ ਛੋਟਾ ਨੌ ਸਾਲ ਦਾ, ਉਹਦੀ ਅੱਖ ਦਾ ਆਪਰੇਸ਼ਨ ਹੁਣੀ ਕਰਾ ਕੇ ਹਟਿਆ ਹਲੇ।
ਹਾਂਜੀ। ਅੱਛਾ ਅੱਛਾ ਜੀ।
ਉਹਦੇ ਕਰਕੇ ਉਹ ਮੈਥੋਂ ਬਿਨਾਂ ਪੈਂਦਾ ਨਹੀਂ ਹੈਗਾ, ਉਹ ਜਾਗ ਜਾਂਦਾ ਮੇਰੇ ਜਾਂਦੇ।
ਅੱਛਾ ਅੱਛਾ। ਠੀਕ ਹੈ ਜੀ।
ਹਾਂ।
ਹਾਂ ਜੀ, ਠੀਕ ਆ। ਆਂਟੀ ਹੋਰੇ ਦੇਖ ਕਿੰਨਾ ਕੰਮ ਕਰਦੇ ਆ ਪੁੱਤ। ਹੂੰ ਤੇ ਆਹ ਵੇਖੋ ਫਿਰ ਭੈਣੇ, ਰੋਟੀ ਅ, ਲਾ ਦਿੰਦੇ ਆ ਜਾਨ ਸਾਰ ਨੂੰ ਕੋਈ
ਬਣਾ ਬਣਾ ਲੈਂਦੇ ਆ ਜਾ ਕੇ, ਕਦੇ ਬਣੀ ਪਈ ਹੁੰਦੀ ਆ।
ਕਿ ਆਪ ਹੀ? ਪ- ਫਿਰ ਬੱਚਿਆਂ ਨੂੰ ਔਖਾ ਤਾਂ ਹੋ ਹੀ ਜਾਂਦਾ ਨਾ।
ਫਿਰ ਬਾਕੀ ਬੱਚੇ ਵੀ ਨਾ ਪੜ੍ਹਦਿਆਂ ਵਾਂਗੂ ਹੀ ਨੇਗੇ ਹਲੇ।
ਅੱਛਾ ਅੱਛਾ ਜੀ, ਠੀਕ ਹੈ ਜੀ, ਧੰਨਵਾਦ ਭੈਣੇ।
ਹਾਂਜੀ।
ਆ ਜਾ ਆ ਜਾ ਆ ਜਾ, ਇੱਧਰ ਆ ਜਾ ਪੁੱਤ। ਸੋ ਦੋਸਤੋ, ਇਹਨਾਂ ਕਿਰਤੀਆਂ ਨੂੰ ਵੀ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਵੀਡੀਓ ਭੇਜੋ ਅ, ਅੱਗੇ ਅੱਗੇ, ਤਾਂ ਜੋ ਇਹਨਾਂ ਨੂੰ ਵੀ ਹੌਸਲਾ ਮਿਲੇ। ਤੇ ਬਹੁਤ ਖੁਸ਼ੀ ਹੋਈ ਵੀ ਅ, ਹਾਲੇ ਵੀ ਕਿਰਤੀ ਇਨਸਾਨ ਜਿਉਂਦੇ ਨੇ। ਇਸ ਵਾਰ ਕਣਕ ਦਾ ਸੀਜ਼ਨ ਲੱਗਿਆ ਨਹੀਂ, ਵੱਢੀ ਨਹੀਂ ਗਈ, ਸਾਰੀ ਕਬੈਨਾਂ ਨੇ ਵੱਢੀ ਹੈ।